ਕਦੇ ਚੰਡੀਗੜ੍ਹ, ਕਦੇ ਮੋਹਾਲੀ ਤੇ ਕਦੇ ਜ਼ੀਰਕਪੁਰ, ਇਹਨਾਂ ਥਾਵਾਂ ਤੋਂ ਕੁਝ ਦਿਨਾਂ ਦੇ ਅੰਦਰ ਹੀ ਤਿੰਨ ਕੁੜੀਆਂ ਦੀਆਂ ਲਾਸ਼ਾਂ ਬਰਾਮਦ ਹੋਈਆਂ ਨੇ। ਪਰ ਹੁਣ ਸਵਾਲ ਇਹ ਹੈ ਕਿ ਲਾਸ਼ ਕਿੱਥੋਂ ਆਈ, ਕਿਵੇਂ ਕੁੜੀ ਦਾ ਕਤਲ ਹੋਇਆ, ਕੌਣ ਹੈ ਇਹ ਕੁੜੀ ਤੇ ਕੀ ਕਰਦੀ ਹੈ? ਪਹਿਲਾਂ ਜਿਹੜੀ ਕੁੜੀ ਦਾ ਕਤਲ ਹੋਇਆ ਸੀ ਮੋਹਾਲੀ ਦੇ ਵਿੱਚ, ਆਖਿਰ ਉਸ ਨੂੰ ਕਿਵੇਂ ਮਾਰਿਆ ਗਿਆ, ਕੀ ਉਸ ਦੀ ਗਲਤੀ ਸੀ ਤੇ ਕਿਉਂ ਉਸ ਨੂੰ ਮੌਤ ਦੇ ਘਾਟ ਉਤਾਰ ਕੇ ਉਸ ਦੀ ਲਾਸ਼ ਨੂੰ ਇਸ ਤਰ੍ਹਾਂ ਕੁੱਤਿਆਂ ਦੇ ਵਾਂਗ ਸੁੱਟ ਦਿੱਤਾ ਗਿਆ? ਕਦੇ ਚੰਡੀਗੜ੍ਹ, ਕਦੇ ਮੋਹਾਲੀ ਤੇ ਕਦੇ ਜ਼ੀਰਕਪੁਰ, ਇਹਨਾਂ ਥਾਵਾਂ ਤੋਂ ਕੁਝ ਦਿਨਾਂ ਦੇ ਅੰਦਰ ਹੀ ਤਿੰਨ ਕੁੜੀਆਂ ਦੀਆਂ ਲਾਸ਼ਾਂ ਬਰਾਮਦ ਹੋਈਆਂ ਨੇ। ਬੀਤੇ ਦਿਨੀ ਮੋਹਾਲੀ ਦੇ ਸੋਹਾਣਾ ਗੁਰਦੁਆਰਾ ਸਾਹਿਬ ਦੇ ਕੋਲੋਂ ਇੱਕ ਪਾਰਕ ਦੇ ਵਿੱਚੋਂ ਕੁੜੀ ਦੀ ਲਾਸ਼ ਬਰਾਮਦ ਹੁੰਦੀ ਹੈ ਅਤੇ ਉਹ ਕੁੜੀ ਨਰਸ ਦੱਸੀ ਜਾ ਰਹੀ ਸੀ ਤੇ ਉਸ ਦੀ ਲਾਸ਼ ਨੂੰ ਚਾਦਰ ਦੇ ਵਿੱਚ ਲਪੇਟ ਕੇ ਪਾਰਕ ਦੇ ਵਿੱਚ ਸੁੱਟ ਦਿੱਤਾ ਜਾਂਦਾ ਹੈ, ਜਿਸ ਦੀਆਂ ਕੁਝ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਸਨ। ਪਰ ਹੁਣ ਇੱਕ ਹੋਰ ਹੈਰਾਨ ਕਰਦਾ ਮਾਮਲਾ ਜ਼ੀਰਕਪੁਰ ਦੇ ਸ਼ਤਾਬਗੜ੍ਹ ਰੋਡ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਲਾਲ ਰੰਗ ਦੀ ਕਾਰ ਦੇ ਵਿੱਚੋਂ ਇੱਕ ਕੁੜੀ ਦੀ ਲਾਸ਼ ਬਰਾਮਦ ਹੁੰਦੀ ਹੈ। ਜਦੋਂ ਹੀ ਪੁਲਿਸ ਨੂੰ ਇਸ ਦੀ ਜਾਣਕਾਰੀ ਮਿਲਦੀ ਹੈ ਤਾਂ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਦਾ ਹੈ ਤੇ ਜਦੋਂ ਗੱਡੀ ਦੀ ਤਲਾਸ਼ੀ ਲਈ ਜਾਂਦੀ ਹੈ ਤਾਂ ਗੱਡੀ ਦੀ ਪਿਛਲੀ ਸੀਟ ਤੇ ਹੁੰਦੀ ਹੈ ਕੁੜੀ ਦੀ ਲਾਸ਼, ਜਿਸ ਨੂੰ ਦੇਖ ਕੇ ਪੁਲਿਸ ਵਾਲੇ ਵੀ ਹੈਰਾਨ ਹੋ ਜਾਂਦੇ ਨੇ। ਪਰ ਆਸ-ਪਾਸ ਦੇ ਲੋਕਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਸ ਦੇ ਵਿੱਚ ਇੱਕ ਨੌਜਵਾਨ ਸਵਾਰ ਸੀ ਜੋ ਕਿ ਮੌਕੇ ਤੋਂ ਫਰਾਰ ਹੋ ਗਿਆ।
नहीं, मैं लेटा हुआ था अपना उस पे पलंग पे। मैं लड़का खेतों खेतों भागे देखा, फिर आंटी ने बताया लड़का इधर से उतर के भागा। वो आंटी है ना सामने वाली।
अच्छा।
गाड़ी में से उतर के सीधा खेतों खेतों भाग गया बस। फिर हमने उसका पीछा भी किया, इतने पता नहीं कहाँ कहाँ, सीधा गया बिल्कुल खेतों में। टी शर्ट थी, ब्लू कलर की पैंट थी।
ਪਰ ਹੁਣ ਸਵਾਲ ਇਹ ਹੈ ਕਿ ਲਾਸ਼ ਕਿੱਥੋਂ ਆਈ, ਕਿਵੇਂ ਕੁੜੀ ਦਾ ਕਤਲ ਹੋਇਆ, ਕੌਣ ਹੈ ਇਹ ਕੁੜੀ ਤੇ ਕੀ ਕਰਦੀ ਹੈ? ਜੀ ਹਾਂ, ਇਹ ਬਹੁਤ ਵੱਡੇ ਸਵਾਲ ਨੇ। ਪਹਿਲਾਂ ਜਿਹੜੀ ਕੁੜੀ ਦਾ ਕਤਲ ਹੋਇਆ ਸੀ ਮੋਹਾਲੀ ਦੇ ਵਿੱਚ, ਆਖਿਰ ਉਸ ਨੂੰ ਕਿਵੇਂ ਮਾਰਿਆ ਗਿਆ, ਕੀ ਉਸ ਦੀ ਗਲਤੀ ਸੀ ਤੇ ਕਿਉਂ ਉਸ ਨੂੰ ਮੌਤ ਦੇ ਘਾਟ ਉਤਾਰ ਕੇ ਉਸ ਦੀ ਲਾਸ਼ ਨੂੰ ਇਸ ਤਰ੍ਹਾਂ ਕੁੱਤਿਆਂ ਦੇ ਵਾਂਗ ਸੁੱਟ ਦਿੱਤਾ ਗਿਆ? ਪਰ ਲੋਕਾਂ ਨੇ ਹੁਣ ਇਹਨਾਂ ਚੀਜ਼ਾਂ ਨੂੰ ਬਿਲਕੁਲ ਆਮ ਜਿਹਾ ਬਣਾ ਲਿਆ ਹੈ। ਇਹ ਵੀ ਦੇਖਣ ਨੂੰ ਲੱਗਦਾ ਹੈ ਕਿ ਲੋਕਾਂ ਦੇ ਮਨ ਦੇ ਵਿੱਚ ਕਾਨੂੰਨ ਦਾ ਡਰ ਨਹੀਂ ਹੈ, ਕਿਉਂਕਿ ਜੋ ਜ਼ੀਰਕਪੁਰ ਤੋਂ ਹੈਰਾਨ ਕਰਦਾ ਮਾਮਲਾ ਸਾਹਮਣੇ ਆਇਆ ਹੈ, ਉਸ ਦੇ ਵਿੱਚ ਜੋ ਕੁੜੀ ਦੀ ਲਾਸ਼ ਬਰਾਮਦ ਹੋਈ ਹੈ, ਉਹ ਕੁੜੀ ਡੇਰਾਬੱਸੀ ਦੀ ਦੱਸੀ ਜਾ ਰਹੀ ਹੈ। ਪਰ ਪੁਲਿਸ ਇਸ ਮਾਮਲੇ ਦੀ ਜਾਣਕਾਰੀ ਨਹੀਂ ਦੇ ਰਹੀ ਅਤੇ ਕੈਮਰੇ ਦੇ ਸਾਹਮਣੇ ਆਉਣ ਤੋਂ ਪਰਹੇਜ਼ ਕਰ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਅਸੀਂ ਜਾਂਚ ਕਰ ਰਹੇ ਹਾਂ, ਜਾਂਚ ਤੋਂ ਬਾਅਦ ਹੀ ਕੁਝ ਦੱਸਾਂਗੇ, ਕਿਉਂਕਿ ਜੋ ਵੀ ਜਾਂਚ ਦੇ ਵਿੱਚ ਸਾਹਮਣੇ ਆਵੇਗਾ ਉਸ ਦੇ ਆਧਾਰ ਤੇ ਤੁਹਾਨੂੰ ਜਾਣਕਾਰੀ ਦਿੱਤੀ ਜਾਵੇਗੀ। ਫਿਲਹਾਲ ਕੁੜੀ ਦੀ ਪਹਿਚਾਣ ਡੇਰਾਬੱਸੀ ਦੀ ਹੋਈ ਹੈ ਤੇ ਕੁੜੀ ਦੀ ਲਾਸ਼ ਜਿਹੜੀ ਬਰਾਮਦ ਹੋਈ ਹੈ ਉਹ ਗੱਡੀ ਦੇ ਵਿੱਚ ਕਿਵੇਂ ਆਈ, ਕਿੱਥੋਂ ਆਈ ਤੇ ਉਹ ਮੁੰਡਾ ਕੌਣ ਸੀ, ਇਹ ਅਜੇ ਸਵਾਲ ਬਣੇ ਦੇ ਬਣੇ ਰਹਿ ਗਏ। ਜੀ ਹਾਂ, ਉਸਦੇ ਮਾਪੇ ਨੇ ਜਿਹੜੇ ਉਹ ਕਿੱਥੋਂ ਦੇ ਨੇ, ਉਸਦੇ ਮਾਪਿਆਂ ਦੇ ਵੱਲੋਂ ਭਾਲ ਕੀਤੀ ਜਾ ਰਹੀ ਹੈ ਕੁੜੀ ਦੀ ਜਾਂ ਫਿਰ ਨਹੀਂ ਕੀਤੀ ਜਾ ਰਹੀ, ਇਹ ਵੀ ਅਜੇ ਸਵਾਲ ਬਣਿਆ ਹੋਇਆ ਹੈ। ਪਰ ਦੇਖਣਾ ਤਾਂ ਹੁਣ ਇਹ ਹੋਵੇਗਾ ਕਿ ਕਦੋਂ ਤੱਕ ਮੋਹਾਲੀ ਤੋਂ ਮਿਲੀ ਲਾਸ਼ ਜਿਹੜੀ ਕੁੜੀ ਦੀ ਸੀ, ਉਸ ਮਾਮਲੇ ਦੇ ਵਿੱਚ ਕਦੋਂ ਕੀ ਨਵਾਂ ਮੋੜ ਆਵੇਗਾ, ਇਸ ਕੁੜੀ ਦੀ ਪਹਿਚਾਣ ਕਦੋਂ ਹੋਵੇਗੀ ਤੇ ਕਦੋਂ ਤੱਕ ਇਹਨਾਂ ਦੇ ਕਾਤਲਾਂ ਨੂੰ ਫੜਿਆ ਜਾਂਦਾ ਹੈ, ਇਹ ਬਹੁਤ ਵੱਡਾ ਸਵਾਲ ਹੈ। ਜਾਂ ਫਿਰ ਪੁਲਿਸ ਇਹਨਾਂ ਮਾਮਲਿਆਂ ਨੂੰ ਇਸੇ ਤਰ੍ਹਾਂ ਬੰਦ ਕਰ ਦੇਵੇਗੀ, ਇਹ ਦੇਖਣਾ ਹੋਵੇਗਾ।